ਅੱਜ ਅਸੀਂ ਦੋ ਮੈਟਰ ਸੀਗੇ ਸਾਡੇ ਜਿਹੜੇ, ਇੱਕ ਤੇ ਰਹੋ-ਰੋੜ ਦਾ ਪੁਰਾਣਾ ਮੈਟਰ ਚੱਲਦਾ ਆ ਰਿਹਾ ਉਹ ਸੀਗਾ, ਦੂਜਾ ਸਾਡਾ ਸਸਰਾਲੀ ਬੰਨ੍ਹ ਦਾ ਸੀਗਾ। ਔਰ ਉਹਦੇ ਵਿੱਚ ਕਾਫੀ ਜਿਹੜੀਆਂ ਸੀਗੀਆਂ ਮੁਸ਼ਕਲਾਂ ਸੀਗੀਆਂ ਔਰ ਉਹਦੇ ਲਈ ਕਈ ਵਾਰੀ ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਸੀਗੀਆਂ, ਜਿਹਦੇ ਲਈ ਪ੍ਰਪੋਜ਼ਲ ਭੇਜੀ ਸੀਗੀ, ਜਿਹਦਾ ਵਿਸ਼ਵਾਸ ਦਿਵਾਇਆ ਐਸਡੀਐਮ ਸਾਹਿਬ ਨੇ ਵੀ 15 ਤੋਂ ਪਹਿਲਾਂ ਪਹਿਲਾਂ ਜਿਹੜਾ ਬੰਨ੍ਹ ਵੱਜਣਾ ਸ਼ੁਰੂ ਹੋ ਜਾਊਗਾ ਤੇ ਜਿਹੜੀ ਮਿੱਟੀ ਮੁੱਟੀ ਉੱਥੇ ਪੈਣੀ ਆ ਕਰਨੀ ਆ, ਉਹਦਾ ਵੀ ਕਰਨਗੇ ਉਹ ਆਪਣੇ ਤਰੀਕੇ ਨਾਲ ਹੱਲ। ਤੇ ਦੂਜਾ ਸਾਡਾ ਰਹੋ-ਰੋੜ ਦੀ ਅੱਜ ਕਹਿੰਦੇ 4 ਵਜੇ ਫੇਰ ਮੀਟਿੰਗ ਆ, ਉਹਦੀ ਫਾਈਲ ਗਈ ਆ, 4 ਵਜੇ ਮੀਟਿੰਗ ਹੋਊਗੀ ਤੇ 4 ਵਜੇ ਮੀਟਿੰਗ ਤੋਂ ਬਾਅਦ ਚ ਤੁਹਾਨੂੰ ਅਸੀਂ ਦੱਸ ਦਾਂਗੇ ਵੀ ਕਿੱਦਣ ਸ਼ੁਰੂ ਹੁੰਦਾ।
ਆਸ਼ਵਾਸਨ ਤੁਹਾਨੂੰ ਮਿਲ ਗਿਆ, ਜਿਹੜਾ ਮੋਰਚਾ ਸਸਰਾਲੀ ਦੇ ਵਿੱਚ ਲੱਗਿਆ ਹੋਇਆ ਉਹ ਚੱਕੋਗੇ ਕਿ ਚੱਕੋਗੇ?
ਉਹ ਪਹਿਲਾਂ ਵਾਲਾ ਜੇ ਚੱਕਾਂਗੇ ਅਸੀਂ। ਹਾਂ, ਉਹ ਚੱਕਾਂਗੇ ਜੇ 15 ਤੱਕ ਵੇਟ ਕਰਦੇ ਹਾਂ। 15 ਤੋਂ ਬਾਅਦ ਚ ਜੇ ਨਹੀਂ ਕੁਝ ਕਰਨਗੇ ਤਾਂ ਫਿਰ ਅਸੀਂ ਸਾਰੇ ਆਪਣੀ ਮੀਟਿੰਗ ਕਰਕੇ ਪਿੰਡਾਂ ਵਾਲੇ ਸਾਰੇ ਫਿਰ ਅਸੀਂ ਵੱਡੀ ਕਾਲ ਦਿਆਂਗੇ ਵੀ, ਕਿਉਂਕਿ ਅੱਗੇ ਬਰਸਾਤਾਂ ਦੇ ਦਿਨ ਆ ਰਹੇ ਨੇ, ਫਿਰ ਆ 2-3 ਮਹੀਨੇ ਰਹਿ ਗਏ ਤੇ ਫਿਰ ਨਹੀਂ ਤੇ ਫਿਰ ਸਾਡਾ ਵੱਡਾ ਨੁਕਸਾਨ ਹੋਊਗਾ। ਇਸ ਕਰਕੇ ਅਸੀਂ ਆ ਵੇਟ ਕਰਾਂਗੇ ਇਹਨਾਂ ਦੀ। ਚੱਲ ਵੈਸੇ ਮੈਡਮ ਨੇ ਅੱਜ ਪੂਰਾ ਵਿਸ਼ਵਾਸ ਦਿਵਾਇਆ ਵੀ ਨਹੀਂ, ਕੰਮ ਸ਼ੁਰੂ ਹੋ ਜਾਊਗਾ।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਭੋਲਾ ਸਿੰਘ ਹੈ ਜੀ। ਜਿੱਦਾਂ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ, ਸਾਨੂੰ 15 ਤਰੀਕ ਤੱਕ ਟਾਈਮ ਦਿੱਤਾ ਉਹਨਾਂ ਨੇ। ਉਹ ਕਹਿੰਦੇ ਵੀ ਜੇ 15 ਤੱਕ ਨਹੀਂ ਕੰਮ ਚੱਲਦਾ ਤਾਂ ਤੁਸੀਂ ਸਾਨੂੰ ਕਾਲ ਕਰਕੇ ਦੱਸ ਦਿਓ, ਜੋ ਤੁਹਾਡਾ ਫਿਰ ਬਣਦਾ ਤੁਸੀਂ ਆਪਣੀ ਕਾਰਵਾਈ ਅੱਗੇ ਪਾ ਸਕਦੇ ਹੋ। ਜਿੱਦਾਂ ਪ੍ਰਧਾਨ ਜੀ ਨੇ ਦੱਸਤਾ ਵੀ ਮੋਰਚਾ ਹੁਣ ਚੱਕਾਂਗੇ ਅਸੀਂ, ਉਹ ਮੋਰਚਾ ਚੱਕਾਂਗੇ, 15 ਤਰੀਕ ਤੱਕ ਵੇਟ ਕਰਾਂਗੇ। ਔਰ ਸਾਡਾ ਰਹੋ-ਰੋੜ ਦਾ ਵੀ ਆ ਜਿਹੜਾ, ਉਹਦਾ ਵੀ ਵਿਸ਼ਵਾਸ ਦਵਾਤਾ ਵੀ ਕੰਮ ਜਲਦੀ ਤੋਂ ਜਲਦੀ ਚਾਲੂ ਕਰਾ ਦੇਣਗੇ।
ਉਮੀਦ ਆ ਕੰਮ ਸ਼ੁਰੂ ਹੋ ਜਾਊਗਾ?
ਹਾਂਜੀ, ਉਮੀਦ ਹੈ ਜੀ, ਹੁਣ ਤਾਂ ਉਮੀਦ ਹੈਗੀ ਆ, ਕਿਉਂਕਿ ਉਹਨਾਂ ਨੇ ਕਿਹਾ ਵਾ ਵੀ 15 ਨੂੰ ਜੇ ਨਹੀਂ ਕੋਈ ਹਿਲਚਲ ਦਿਖਦੀ ਤੁਹਾਨੂੰ ਤਾਂ ਸਾਨੂੰ ਦੱਸੋ, ਤੁਸੀਂ ਆਪ ਫੋਨ ਕਰ ਲਿਓ, ਪ੍ਰਧਾਨ ਜੀ ਫੋਨ ਕਰਕੇ ਦੱਸਣਗੇ ਮੈਡਮ ਜੀ ਨੂੰ ਕਿ ਨਹੀਂ ਕੰਮ ਚੱਲਿਆ ਗਾ। ਫਿਰ ਜਿੱਦਾਂ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਵਾ ਕਿ ਅਸੀਂ ਮੀਟਿੰਗ ਕਰਕੇ ਫਿਰ ਪੱਕੇ ਮੋਰਚੇ ਲਾਵਾਂਗੇ।